ਦੇਲ ਨੂੰ ਛੱਡ ਕੇ ਗਿਆ ਕਿੰਨੂ ਕੁੱਤਿਆ ਬੜਾ ਜੋ ਮੈਂ ਵੀ ਉੱਤੇ ਦਵਾਈ ਪਾ ਲਗੀ ਤੂੰ ਕਿਵੇਂ ਅੰਦਰ ਕੜਿਆ ਅੰਦਰੋਂ ਤੇਰਾ ਜੀ ਦੇਖ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਅਲੀਗ ਇਹ ਨਾਜ਼ਰ ਹੈ ਰੰਜੀਤ ਸਿੰਘ 37 ਸਾਲ ਹਾਂ ਜੀ ਮੈਂ ਨਦੀਵਾਦੀ ਹਾਂ ਕਿੰਨੇ ਬੱਚੇ ਨੇ ਕੁੜੀ ਹੈ पता माड़ा मोटा करता ही अपने गिंदर सरपंच ने सट्ट पेटा मारिया भी मेरी चोरी कर लगा ही ਜਾ ਫੋਟ-ਕੋਟ ਕਿਤੇ ਦਾ ਲੱਕ ਤੋੜਤਾ ਵਿਚਾਰੇ ਦਾ ਰੇਸ ਮੁੜ ਕੇ ਮਾਰ ਕੇ ਤੇ ਦੇ ਘਰ ਛੁੱਟ ਗਈ ਚੋਰੀ ਦਾ ਨਹੀਂ ਪਤਾ ਲੱਗਾ ਕੀਤੀ ਕਿ ਕਰ ਨਹੀਂ ਕੀਤੀ ਚੋਰੀ 'ਚ ਕਰਨ ਯੋਗ ਤਾਂ ਹੈ ਹੀ ਨਹੀਂ ਇਹ ਹਾਂ ਕਿੱਥੋਂ ਦਾ ਵਿਅਕਤੀ ਹੋ ਜਿੰਨੇ ਘੋਟ ਮਾਰਦੀ ਅਜ ਤਾਂ ਖਡੂਰ ਸਾਹਿਬ ਦਾ ਹੀ ਆ ਇਸ ਸੰਬੰਧੀ ਪ੍ਰਸ਼ਾਸਨ ਨੇ ਕੋਚਿੰਗ ਕਰਿਆ ਹੈ ਕੋਈ ਨਹੀਂ ਕੋਈ ਨਹੀਂ ਆਇਆ ਹੁਣ ਆਏ ਜਿਹੜੇ ਆਏ ਜਿਹਨਾਂ ਦਾ ਕੀ ਨਾਮ ਹੈ ਟਰਨਰ ਨਹੀਂ ਇਹਦੇ ਸ਼ਾਹ ਦਾ ਕਿਨੇ ਕੋ ਮੱਛੀ 35 30 ਮੰਗ ਕਰਦੇ ਉੱਚ ਕਰਦੇ ਮੰਗ ਆਈ ਆਨੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਬੱਚੇ ਆ ਛੋਟੇ ਵੇਖੋ ਨਿੱਕੇ ਨਿੱਕੇ ਬੱਚੇ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਤਾਂ ਉ ਡਿੱਗੇ ਇੰਨਾ ਜਿਹੀ ਰੱਬ ਠੀਕ ਲੱਗਦਾ ਇਸ ਤੋਂ ਅੱਡਾ ਇਹ ਮੇਰਾ ਮੁੰਡਾ ਠੀਕ ਘਟ ਨਹੀਂ ਸਾਰੀ ਹਾਂਜੀ ਠੀਕ ਗੱਲ ਬਾਤ ਹੈ ਸਾਰੀ ਇਹੋ ਜਿਹੜੀ ਹੁੰਦਾ ਮੈਂ ਨਾ ਮੈਂ ਤਾਂ ਇੱਥੇ ਨਹੀਂ ਮੈਂ ਆਈ ਠੀਕ ਜਿਹੜੀ ਨਹੀਂ ਬਲ ਝੂੜ ਬੰਡੇ ਮੁੰਡੇ ਕੋ ਮੈਂ ਰੰਗ ਮਰੀ ਆਈ ਸੁਣੀਆ ਇਹਨਾਂ ਤੇ ਵੀ ਜੂੜ ਖਾਣੇ ਮੈਨੂੰ ਫੋਲ ਦੇ ਆ ਤੇ ਫੇਰੇ ਆਈਆਂ ਕਿੰਨਾ ਵੱਲੋਂ ਕੁੱਟਿਆ ਗਿਆ ਹਾਂ ਹਾਂਜੀ ਮੇਰੀ ਕੋਟਮਾਰਿਬ ਕੀਤੀ ਗਈ ਹੈ ਕੁੱਟਿਆ ਵੱਲੋਂ ਕੁੱਟਿਆ ਆਖ ਲੱਗਦਾ ਕਿੰਨੇ ਕੁੱਟਿਆ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇਹਨਾਂ ਖਿਆਲ ਆ ਜਾਂ ਗਿੰਦਰ ਕੋਈ ਹੁੰਦੇ ਪਤਾ ਨਹੀਂ ਕਿਹੜਾ ਉਹ ਸਾਹਿਬ ਜੀ ਇਹ ਗੱਲ ਸਹੀ ਦੱਸੋ ਹਾਂਜੀ ਗਿੰਦਰ ਕਹਿੰਦੇ ਗਿੰਦਰ ਆ ਕੋਈ ਸਰਪੰਚ ਹੈ ਕਿੰਦਰ ਨਾਲ ਨੇ ਗਿੰਦਰ ਕੋਲ ਸਾਹਿਬ ਜੀ ਜਿਹੜਾ ਮ੍ਰਿਤਿਕ ਸਿੰਘ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸ਼ਾਂਡੂ ਦਾ ਮੁੰਡਾ ਵਾ ਕੀ ਘਟਨਾ ਹੈ ਸਾਰੀ ਇਹ ਸ਼ੱਕ ਮੈਂ ਸੁਣੀ ਆ ਜੀ ਤੇ ਇਦਾਂ ਆਂਦੇ ਕੁੱਟ ਕੇ ਦੇ ਮਾਰਿਆ ਵਾ ਤੈਨਾਂ ਦੇ 바ਰਕੋਡ ਦਾ ਆਇਆ ਤੇ ਮੁੜਕੇ ਦੇ ਛੜੇ ਦੇ ਬੰਨ ਕੇ ਕੁੱਟਦੇ ਰਹੇ ਕਿੰਨੇ ਕੁੱਟ ਮਾਰ ਕੀਤੀ ਗਈ ਹੈ ਹਾਂਜੀ ਕੁੱਟ ਮਾਰ ਕਿਹਦੇ ਨੂੰ ਕੀਤੀ ਗਈ ਹੈ ਮਹਾਰਾਜ ਨਾਂ ਵੇ ਗਿੰਦਰ ਦਾ ਰਹਿੰਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਤੇ ਝੂਠ ਮਾਰਨ ਮੈਂ ਦੇਖਿਆ ਕਿੱਥੋਂ ਦਾ ਬੋਲ ਬੇਤੀ ਗਲੂਬ ਸਾਹਿਬ ਦਾ ਇਸੇ ਪੱਟੀ ਦਾ ਸਰਪੰਚ ਆਂਦੇ ਉਹਨੂੰ ਪ੍ਰਸ਼ਾਸਨ ਦਾ ਕੀ ਨਾਂ ਸੀ ਉਹਦਾ ਨਾਂ ਇਨਸ਼ਾਅਲਾ ਰਣਜੀਤ ਸਿੰਘ ਨਾਂ ਅਨਸ਼ਾਅਲਾ ਸ਼ਾਅਲਾ ਆਂਦੇ ਕੀ ਮੰਗ ਕਰਦੇ ਜੀ ਮਹੀਂ ਮੰਗ ਕਾਦੀ ਕਰਨੀ ਆ ਇਹਦਾ ਇਨਸਾਫ ਵੀ ਚਾਹੁੰਦੇ ਆ ਇਨਸਾਫ ਕਰ ਦਿਓ ਜੋ ਵੀ ਹੋ ਸਕਦਾ ਇਨਸਾਫ ਕਰੋ ਬੱਚੇ ਤੁਸੀਂ ਦੇਖ ਆਏ ਘਰ ਤੁਸੀਂ ਦੇਖ ਆਏ ਘਰ ਬੂਹੇ ਪਹਾ ਦੇਖ ਲਿਆ ਸਭ ਕੋ ਦੇਖ ਲਿਆ ਇਨਸਾਫ ਕਰੋ ਜੋ ਹੁੰਦਾ ਸਾਹੀ ਸਰ ਜਿਹੜੀ ਅੱਜ ਖਡੂਤ ਸਾਹਿਬੇ ਕਵਾਦਾ ਤੇ ਰਣਜੀਤ ਸਿੰਘ ਦੀ ਕਟਮਾਰੀ ਕੀ ਮਾਮਲਾ ਦੀ ਗੱਲ ਹੈ ਹਾਂਜੀ ਰਣਜੀਤ ਸਿੰਘ ਇਹਲੀ ਸ਼ਾਲਾ ਸੰਨ ਕੁਪੂਰਨ ਸਿੰਘ ਇਹਦੇ ਬਾਰੇ ਕਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫतीश ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਹਾਂ ਜੇ ਜੀ ਡੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ ਹਾਂਜੀ ਪਤਾ ਵਾ ਜੀ ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਮ ਕੋਈ ਲੈਣ ਰਿਹਾ ਹੈ ਇਹ ਕਲੀਅਰ ਨਹੀਂ ਹੋਇਆ ਕੀ ਤੁਹਾਡੇ ਵੱਲੋਂ ਕੀ ਪਤਾ ਹੋ ਜੀ ਬਸ ਜੀ ਇਹਨਾਂ ਨੂੰ ਆਪਣਾ ਡੀ ਵੀ ਆਰ ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਕੋਪ ਕਰ ਰਹੇ ਆ ਜੋ ਵੀ ਤੱਤ ਸਾਹਮਣੇ ਆਉਦੇ ਉਸ ਆਧਾਰ ਨਾਲ ਕਰ ਰਹੀ ਚੁਗੀ